ਇਸੇ ਨੇ ਠੀਕ ਹੀ ਕਿਹਾ ਕਿ ਦੋਸਤ ਬਣਾਉਣ ਸਮੇਂ ਸਾਵਧਾਨ ਨਾ ਰਹਿਣ ਵਾਲਿਆਂ ਨੂੰ ਭਵਿੱਖ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਜਿਹਾ ਇੱਕ ਵਰਤਾਰਾ ਸੁਲਤਾਨਪੁਰ ਲੋਧੀ ਤੋਂ ਨਿਕਲ ਕੇ ਸਾਹਮਣੇ ਆਇਆ ਹੈ ਖਬਰ ਬੇਹਦ ਦੁਖਦਾਈ ਹੈ ਜਿਨ੍ਹਾਂ ਦੋਸਤਾਂ ਤੇ ਇੱਕ ਨੌਜਵਾਨ ਨੂੰ ਰੱਬ ਤੋਂ ਵੀ ਵੱਧ ਭਰੋਸਾ ਸੀ ਉਹਨਾਂ ਦੋਸਤਾਂ ਨੇ ਹੀ ਆਪਣੇ ਉਸ ਦੋਸਤ ਨੂੰ ਮੌਦੇ ਘਾਟੂ ਉਤਾਰ ਦਿੱਤਾ ਜਾਣਕਾਰੀ ਅਨੁਸਾਰ ਵਿਦੇਸ਼ ਦੁਬਈ ਤੋਂ ਕਰੀਬ 2 ਮਹੀਨੇ ਪਹਿਲਾਂ ਘਰ ਆਏ ਨੌਜਵਾਨ ਦਾ ਉਸ ਦੇ ਡਿਗਰੀ ਦੋਸਤਾਂ ਵੱਲੋਂ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਹਰਵਿੰਦਰ ਸੰਗੀਤ ਦਾ ਦੱਸ ਉਹ ਮੇਰਾ ਛੋਟਾ ਬ੍ਰਦਰ ਹੈ ਮੈਂ ਆਪਣੇ ਭੂਆ ਦੇ ਕੋਲੇ ਗਿਆ ਆਇਆ ਸੀਗਾ ਇਹਨੂੰ ਪੋਨਾਮਰ ਬੈੜੀ ਦੇ ਚਾਚਾ ਦੇ ਲੜਕੇ ਨੂੰ ਵੀ ਤੂੰ ਘਰੇ ਆ ਮੈਂ ਕਹਿੰਦਾ ਮੈਂ ਭੂਆ ਕੋਲ ਗਿਆ ਕਹਿੰਦਾ ਵੀ ਤੇਰੇ ਭਰਾ ਦੇ ਸੱਟਾ ਲਾਤੀ ਆਪਸੇ ਦਾ ਫੋਨ ਆਇਆ ਵੀ ਉਹ ਕਹਿੰਦਾ ਉਹਨੂੰ ਲੈ ਜਾ ਚੱਕ ਕੇ ਤੇ ਇਹ ਵੀ ਲੱਭਦੇ ਆਏ ਗੱਡੀ ਲੈ ਕੇ ਗਏ ਲੱਭਣੇ ਹੀ ਵੀ ਲੱਭਦੇ ਰਹੇ ਮੈਂ ਵੀ ਭੂਆ ਕੋਲ ਆਇਆ ਆਨਕੇ ਜੱਗੂ ਵਾਲੇ ਰਾਮਾ ਵਾਲੇ ਰੋਡ ਦੇ ਕੋਲੇ ਕੱਚਾ ਰਾਹ ਜਾਂਦਾ ਵਾ ਉੱਥੋਂ ਸਾਨੂੰ ਮੋਟਰ ਤੇ ਕੋਲੋਂ ਲੱਭਾ ਉੱਥੇ ਵੜਿਆ ਪਏ ਇਨਾਂ ਨੇ ਸਾਹ ਚੱਲਦੇ ਸੀ ਤੇ ਇਨਾਂ ਸਾਨੂੰ ਉਹਨੇ ਦੱਸਿਆ ਵੀ ਚਾਰ ਜਣੇ ਸੀ ਬੰਦੇ ਦੇ ਨਾਮ ਦੱਸੇ ਉਹਨੂੰ ਇੱਥੇ ਆਨਕੇ ਘੰਟਾ ਹੀ ਜਦੋਂ ਨਿਕਲ ਉਹਦਾ ਟ੍ਰੀਟਮੈਂਟ ਚੱਲਦਾ ਰਹਾ ਫੇ ਉਹਦੇ ਸਾਹ ਰੁਕੇ ਆ ਇਹ ਭਾਈ ਕਿਤਾ ਕੋਈ ਰਣਜੀਤ ਸੀ ਇਹ ਨਹੀਂ ਨਹੀਂ ਹਜੇ ਤਾਂ ਪਾ ਜੀ ਨੂੰ 2 ਮਹੀਨੇ ਹੋਇਆ ਆਪਣੇ ਬਾਹਰੋਂ ਆਏ ਨੂੰ ਭਰਾ ਮੇਰੇ ਨੂੰ ਰਣਜੀਤ ਕੋਈ ਨਹੀਂ ਇਨਾਂ ਨੇ ਕੱਟੇ ਦੇ ਘੁੰਮਦੇ ਆਈ ਸੇਰ ਨੂੰ ਸਕੂਲੇ ਮੁੰਡੇ ਨੂੰ ਇਹ ਗੱਡੀ ਚ ਛੱਡ ਆਉਂਦਾ ਸਾਡਾ ਮੇਰਾ ਭਾਂਜਾ ਸਾਡੇ ਕੋਲੇ ਫੜਦਾ ਵਜ ਤੇ ਪਰसों ਵੀ ਕਹਿੰਦਾ ਮੇਰੇ ਭਰਾ ਨੂੰ ਆਨੇ ਚਾਬੀ ਦਿੱਤੀ ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲਿਆ ਤੇ ਇਹਨੂੰ ਨਹੀਂ ਚਲਾਉਣੀ ਆਂਦੀ ਤੂੰ ਲੈ ਕੇ ਜਾ ਜੋ ਆਕਰ ਨਾਲੇ ਸਾਡਾ ਨੂੰ ਸਾਡਾ ਸਕੂਲੇ ਨਾਲੇ ਤੂੰ ਭਾਂਜਾ ਆਦ ਦਿਨ ਛੱਡਿਆ ਕਿਹੜੀ ਕੰਟਰੀ ਕੋ ਬਾਹਰ ਐ ਹਮ ਦਾਬਈ ਸੰ ਦੁਬਈ ਤੋਂ ਬਹਲੇ ਕਿੰਨਾ ਟਾਈਮ ਐ ਕਰੋ 12 ਮਹੀਨੇ ਨੂੰ 2 ਮਹੀਨੇ ਹੋਏ ਹਾਂਜੀ ਨਾਮ ਕੀ ਐ ਨਾ ਪੂਰਾ ਮਿਲ ਚੁਕਦਾ ਜਸਵਿੰਦਰ ਸਿੰਘ ਕਿਹੜੇ ਪਿੰਡ ਤੋਂ ਵਾਸੀ ਐ ਕੁੱਤਰੀਵਾਲ ਉਮਰ ਨਤੀ ਸਾਲੇ ਮੰਗ ਕਰਨ ਦੀ ਜਨ ਪਰਕਰ ਮੰਗ ਅਸੀਂ ਤਾਂ ਇਨਸਾਫ ਹੀ ਚਾਹੁੰਨੇ ਇਹਦਾ ਦੇ ਬੰਦਿਆਂ ਨੂੰ ਜੀ ਕੜਕ ਤੋਂ ਕੜਕ ਸਜ਼ਾ ਚਾਹੀਦੀ ਹੈ ਜਿਹੜੇ ਛੋਟੀ ਜੀ ਉਹਦੀ ਗੁਡਿਆ ਵਾ ਉਹਦੇ ਲਗਨ ਕਰਤ ਕੀਤਾ ਇਹਨਾਂ ਨੇ ਜੀ ਮਾਰ ਲੱਗਿਆ ਉਹਦੇ ਕੋਈ ਹੁਣ ਉਹ ਵਿਚਾਰੀ ਬਾਪ ਕਿੱਥੋਂ ਲੁਪੂਗੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਮੇਰਾ ਨਾਮ ਸੁਖਦੇਲ ਸਿੰਘ ਆ ਕੀ ਲੱਗਦਾ ਤੁਹਾਡੇ ਜੀ ਦੀ ਦਿੱਖ ਵੀ ਕੀ ਜੈ ਲੱਗਦਾ ਸੱਭਾ ਐ ਮੈਨੂੰ ਮੇਰੇ ਚਾਚਾ ਜੀ ਦੇ ਲੜਕੇ ਨੇ ਫੋਨ ਕੀਤਾ ਇਹ ਤਕਰੀਬਨ 10:30 ਵਾ 10 ਵਜੇ ਤੇ ਮੰਗੇ ਦੇ ਬੰਦੇ ਦਾ ਨਾਮ ਅੰਦਾ ਸੀ ਉਸ ਤੋਂ ਛੋਟਾ ਨਾ ਜੀ ਦੇ ਦਿੱਤਾ ਹੋਈ ਆ ਜੇ ਉਹਦੇ ਸੱਟ ਲੱਗ ਗਿਆ ਤੇ ਮੈਨੂੰ ਫੋਨ ਆਇਆ ਤਾਂ ਉਹਨੂੰ ਚੱਕ ਕੇ ਲੈ ਕੇ ਆਉਣਾ ਵਾ ਤੇ ਇੰਨੀ ਗੱਲ ਹੋਈ ਤਾਂ ਅਸੀਂ ਆ ਗਏ ਆ ਅਸੀਂ ਚੱਕ ਕੇ ਇੱਥੇ ਲੈ ਆਏ ਤੇ ਉਹ ਜਦੋਂ ਉਹਨਾਂ ਨੇ ਟ੍ਰੀਟਮੈਂਟ ਕੀਤਾ ਵਾ ਇਹ ਉਹਨਾਂ ਦੀ ਦਿੱਤਾ ਹੋਈ ਸੀ ਇਹੁੰਦਾ ਜੱਬਵਾਲ ਦੇ ਸਕੂਲ ਸਾਮਿਆਂ ਦੇ ਕੋਲੋਂ ਸਾਮੇ ਵਾਲੇ ਰੋਡ ਦੇ ਕੋਲੋਂ ਇਧਰਲੀ ਸਾਈਡ ਤੇ ਥੋੜਾ ਜਿਆਦਾ ਰਸਤਾ ਜਾਂਦਾ ਇਦਾਂ ਉੱਥੇ ਇੱਕ ਸੀਗਾ ਜਿੱਦਾਂ ਸੀ ਡਾਕਟਰ ਦੁੱਤਰ ਹਾਂਜੀ ਵੱਡੇ ਵੱਜੇ ਹਾਂਜੀ ਮਤਲਬ ਕਤਲ ਹੀ ਹੋ ਗਿਆ ਜਦੋਂ ਕਤਲ ਹੋ ਗਿਆ ਵਾ ਤਾਂ ਹੁਣ ਕੀ ਕੋਈ ਮੰਗਦੇ ਇਨਸਾਫ ਦੀ ਕਰਦੇ ਕੋਈ ਨੀ ਬੰਜੀਚ ਨੌਜਵਾਨ ਦੀ ਕਿਸੇ ਨੂੰ ਉਤਾਰ ਲਈ ਨਹੀਂ ਬੰਜੀਚ ਇੱਕ ਇਕੱਠੇ ਘੁੰਮਦੇ ਸੀਗੇ ਅਜੇ ਦੋਸਤ ਹਾਂ ਦੋਸਤ ਸਾਡਾ ਪਰਿਵਾਰੀ ਤਕਰੀਬਨ ਹੁੰਦਾ ਹੁੰਦਾ ਮਤਲਬ ਇੱਕ ਦੂਜੇ ਨਾਲ ਹਾਂਜੀ ਪਰਿਵਾਰਕੀ ਸਾਂਝ ਹੈਗੀ ਆ ਤੇ ਕੋਈ ਇਹਨਾਂ ਦੀ ਗੱਲਬਾਤ ਦਾ ਪਤਾ ਵੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ ਜਿੱਦਾਂ ਸਾਨੂੰ ਤਾਂ ਕੋਈ ਇਹ ਵੀ ਨਹੀਂ ਪਤਾ ਵੀ ਇਹ ਲੜੇ ਆ ਜਾਂ ਨਹੀਂ ਲੜੇ ਇਹ ਤਾਂ ਇੱਥੇ ਪਤਾ ਲੱਗਾ ਕਿ ਵੀ ਇੰਦਾ ਇੰਦਾ ਗੱਲਬਾਤ ਉਹ ਮੁੰਡਾ ਇੱਕ ਜਸਵਿੰਦਰ ਸਿੰਘ ਪੁੱਤ ਬਲਬੀਰ ਸਿੰਘ ਵਾਸੀ ਕੁਤਬੀਗੜ੍ਹ ਜਖਮੀ ਹਾਲਤ ਵਿੱਚ ਉਹਦੇ ਪਰਿਵਾਰਕ ਮੈਂਬਰ ਸੇ ਉਹਦਾ ਹਸਤਾ ਲੈ ਕੇ ਆਏ ਸੀ ਜਿਹੜਾ ਰਾਤ ਲੈ ਕੇ ਆਇਆ ਸੀ ਉਸ ਤੋਂ ਬਾਅਦ ਹੁਣ ਜਾਂਚ ਜਾਰੀ ਹੈ ਅਸੀਂ ਪਤਾ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਬੰਦਿਆਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿए ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز